ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ, ਕਿਉਂਕਿ ਉਹਨਾਂ ਦੇ ਵਕੀਲਾਂ ਨੇ ਕਿਹਾ ਸੀ ਕਿ ਮਜੀਠੀਆ ਸਾਹਿਬ ਦੀ ਅਸੀਂ ਬੇਲ ਕਰਵਾ ਕੇ ਹੀ ਛੱਡਾਂਗੇ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਕਹਿੰਦੇ ਉਹਨਾਂ ਨੂੰ ਬਹੁਤ ਵੱਡਾ ਝਟਕਾ ਮਿਲ ਗਿਆ। ਯਾਨੀ ਪੰਜਾਬ ਦੇ ਮੁੱਖ ਮੰਤਰੀ ਇੱਕ ਪਾਸੇ ਉਹਨਾਂ ਨੇ ਕਿਹਾ ਕਿ ਮੈਂ ਪੱਕੇ ਪੈਰਾਂ ਦੇ ਉੱਤੇ ਹੋ ਕੇ ਮਜੀਠੀਏ ਨੂੰ ਚੱਕਿਆ ਤੇ ਹੁਣ ਉਹਨੂੰ ਛੱਡਦਾ ਨਹੀਂ। ਜਿਵੇਂ ਕਿ ਪੰਜਾਬ ਦੇ ਲੋਕਾਂ ਨੇ ਵੀ ਕਿਹਾ ਕਿ ਭਗਵੰਤ ਮਾਨ ਸਾਹਿਬ ਮਜੀਠੀਏ ਨੂੰ ਨਹੀਂ ਛੱਡਣਗੇ। ਔਰ ਦੂਜੇ ਪਾਸੇ Bikram Singh Majithia ਦੇ ਜਿਹੜਾ ਅਰਸ਼ਦੀਪ ਕਲੇਰ ਉਹਨਾਂ ਦਾ ਵਕੀਲ ਹੈ, ਉਹਦਾ ਤੁਹਾਨੂੰ ਇੱਕ ਬਿਆਨ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਵੇਖੋਗੇ ਕਿ ਮੁੱਖ ਮੰਤਰੀ ਸਾਹਿਬ ਨੂੰ ਸਿੱਧੀ ਚੁਣੌਤੀ ਦੇ ਦਿੱਤੀ ਹੈ। ਔਰ ਦੂਜੇ ਪਾਸੇ Bikram Singh Majithia ਦੇ ਜਿਹੜੇ ਸਮਰਥਕ ਨੇ, ਦੇਖੋ ਦੋ ਦਿਨ ਪਹਿਲਾਂ ਜਿਹੜਾ ਕਿ ਵਿਜੀਲੈਂਸ ਦਾ ਛਾਪਾ ਪੈਂਦਾ, ਇਹਨਾਂ ਦੇ ਅਲੱਗ-ਅਲੱਗ ਟਿਕਾਣਿਆਂ ਦੀ ਛਾਣਬੀਣ ਕੀਤੀ ਜਾਂਦੀ ਹੈ, ਜਿੰਨੀਆਂ ਵੀ ਇਹਨਾਂ ਦੀਆਂ ਕੋਠੀਆਂ ਔਰ ਦੂਜੇ ਪਾਸੇ ਇਹਨਾਂ ਦੇ ਦਫ਼ਤਰ ਔਰ ਦੂਜੇ ਪਾਸੇ ਇਹਨਾਂ ਦੇ ਵਕੀਲ ਦਾ ਦਾਅਵਾ ਹੋ ਜਾਂਦਾ, ਕਹਿੰਦਾ ਮਜੀਠੀਏ ਨੂੰ ਅਸੀਂ ਬਾਇੱਜ਼ਤ ਬਰੀ ਜੇਲ੍ਹ ਦੇ ਵਿੱਚੋਂ ਲੈ ਕੇ ਆਵਾਂਗੇ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਉਹਨਾਂ ਨੇ ਵੀ ਥਾਮ ਲਈ ਹੈ, ਕਹਿੰਦੇ ਵੀ ਅਸੀਂ Bikram Singh Majithia ਨੂੰ ਨਹੀਂ ਛੱਡਣਾ। ਪਰ ਅੱਜ ਮੁੱਖ ਮੰਤਰੀ ਨੂੰ Bikram Singh Majithia ਦਾ ਜਿਹੜਾ ਵਕੀਲ ਹੈ ਕਿਵੇਂ ਚੁਣੌਤੀ ਦਿੰਦਾ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਸੜਕਾਂ ਦੇ ਉੱਤੇ ਆਪਣੇ ਵਰਕਰਾਂ ਨੂੰ ਉਤਾਰ ਦਿੱਤਾ, ਜਦੋਂ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਕਹਿੰਦੇ ਭਾਈ ਸੜਕਾਂ ਦੇ ਉੱਤੇ ਕੋਈ ਨਹੀਂ ਆਉਣਾ, ਪਰ ਅੱਜ ਉਹਨਾਂ ਦੇ ਸਮਰਥਕ ਪੰਜਾਬ ਦੀਆਂ ਸੜਕਾਂ ਤੇ ਔਰ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਕਿਵੇਂ ਨਾਅਰੇਬਾਜ਼ੀ ਹੁੰਦੀ ਹੈ, ਉਸ ਤੇ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਮੈਂ ਇਹਦੀ ਖਬਰ ਸੁਣਾਉਂਗਾ ਕਿ ਜਿਹੜਾ ਉਹਨਾਂ ਦੇ ਵਕੀਲ ਨੇ ਉਹਨਾਂ ਨੇ ਮੁੱਖ ਮੰਤਰੀ ਨੂੰ ਚੁਣੌਤੀ ਕਿਵੇਂ ਦਿੱਤੀ ਹੈ, ਸੁਣੋ।
ਬੜਾ ਸਪਸ਼ਟ ਸੰਦੇਸ਼ ਹੈ ਕਿ ਜੋ ਕਿਹਾ ਇਹ ਤੋਂ ਭੱਜਣ ਨਹੀਂ ਦਿਆਂਗੇ, ਜਾਂ ਤਾਂ ਪ੍ਰੂਵ ਕਰੋ, ਸਬੂਤ ਲੈ ਕੇ ਆਓ। ਹੁਣ ਜੇ ਸਬੂਤ ਨਹੀਂ ਹੈਗੇ, ਤੁਹਾਨੂੰ ਵੀ ਪਤਾ ਵੀ ਹੱਥ ਖੜੇ ਨੇ, ਪੰਜਾਬ ਸਰਕਾਰ ਕੋਲ ਸਬੂਤ ਕੋਈ ਨਹੀਂ, ਤਾਂ ਇਹਦੀ ਹੁਣ ਜੋ ਵੀ ਸਾਡੇ ਕੋਲ ਡੈਫੇਮੇਸ਼ਨ ਹੈ ਜਾਂ ਹੋਰ ਵੀ ਜੋ ਲੀਗਲ ਕਾਰਵਾਈ ਅਸੀਂ ਪੰਜਾਬ ਸਰਕਾਰ ਤੇ ਇਹਨਾਂ ਦੇ ਸੀਐਮ ਤੇ ਤੇ ਮੰਤਰੀਆਂ ਤੇ ਕਰਾਂਗੇ। ਬਿਕਰਮ ਮਜੀਠੀਆ ਸਾਹਿਬ ਨੇ ਪਹਿਲਾਂ ਵੀ ਸਾਢੇ ਪੰਜ ਮਹੀਨੇ ਇੱਕ ਝੂਠੇ ਮੁਕੱਦਮੇ 'ਚ ਜੇਲ੍ਹ ਕੱਟੀ ਹੈ, ਜਿਹਦੇ 'ਚ ਮੁੜ ਕੇ ਹਾਈ ਕੋਰਟ ਨੇ ਵੀ ਕਿਹਾ ਸੀ, ਜੱਜਮੈਂਟ ਲਿਖਾਈ ਸੀ, ਜਦੋਂ ਵੀ ਬਿਕਰਮ ਮਜੀਠੀਆ ਦੇ ਖਿਲਾਫ ਇੱਕ ਵੀ ਸਬੂਤ ਇਹ ਪੰਜਾਬ ਸਰਕਾਰ ਨਹੀਂ ਪੇਸ਼ ਕਰ ਸਕੀ ਔਰ ਸੁਪਰੀਮ ਕੋਰਟ ਤੱਕ ਸਬੂਤ ਨਹੀਂ ਪੇਸ਼ ਹੋਇਆ, ਉਦੋਂ ਨਹੀਂ ਕੋਈ ਸਹੂਲਤਾਂ ਮੰਗੀਆਂ। ਇਹ ਕਿਹੜੀਆਂ ਗੱਲਾਂ ਕਰਦੇ ਨੇ? ਸਰਕਾਰਾਂ ਦਾ ਕੰਮ ਹੈ ਤੰਗ ਪਰੇਸ਼ਾਨ ਕਰਨਾ। ਜ਼ੋਰ ਲਾ ਲੈਣ ਜਿੰਨਾ ਕਰ ਸਕਦੀਆਂ, ਜ਼ੋਰ ਲਾ ਲੈਣ। ਇਹ ਸੋਚਦੇ ਨੇ ਕਿ ਬਿਕਰਮ ਮਜੀਠੀਆ ਦੇ ਖਿਲਾਫ ਐਸੇ ਝੂਠ ਮੀਡੀਆ 'ਚ ਪਲਾਂਟ ਕਰਕੇ, ਬਿਕਰਮ ਮਜੀਠੀਆ ਚੜ੍ਹਦੀ ਕਲਾ 'ਚ ਰਹਿਣ ਵਾਲਾ ਇਨਸਾਨ ਹੈ, ਬਿਕਰਮ ਮਜੀਠੀਆ ਗੁਰੂ ਦੀ ਰਜ਼ਾ 'ਚ ਰਹਿਣ ਵਾਲੇ ਇਨਸਾਨ ਨੇ। ਸੋ ਜਿਹੜੇ ਲੋਕ ਗੁਰੂ ਦੀ ਰਜ਼ਾ 'ਚ ਰਹਿੰਦੇ ਨੇ, ਉਹਨਾਂ ਨੂੰ ਇਹੋ ਜਿਹੀਆਂ ਸਰਕਾਰਾਂ ਦੇ ਜਿਹੜੇ ਹੱਥਕੰਡੇ ਉਹ ਡਰਾ ਨਹੀਂ ਸਕਦੇ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਹੜਾ ਇਹਨਾਂ ਦਾ ਵਕੀਲ ਹੈ ਉਹ ਸਿੱਧਾ ਸਰਕਾਰ ਨੂੰ ਚੁਣੌਤੀ ਦੇ ਰਿਹਾ। ਔਰ ਦੂਜੇ ਪਾਸੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੇ ਸੜਕਾਂ ਦੇ ਉੱਤੇ ਆਪਣੇ ਸਮਰਥਕ ਉਤਾਰ ਦਿੱਤੇ ਨੇ ਭਗਵੰਤ ਮਾਨ ਸਰਕਾਰ ਦੇ ਵਿਰੁੱਧ। ਔਰ ਉਹਨਾਂ ਦੀ ਜਿਹੜੀ ਪਤਨੀ ਹੈ ਉਹਨਾਂ ਨੇ ਵੀ ਬਠਿੰਡੇ ਦੇ ਵਿੱਚ ਹਾਹਾਕਾਰ ਮਚਾ ਦਿੱਤੀ ਹੈ ਕਿ Bikram Singh Majithia ਨੂੰ ਜੇਲ੍ਹ ਦੇ ਵਿੱਚੋਂ ਕਢਵਾਇਆ ਜਾਵੇ ਕਿਸੇ ਵੀ ਹਾਲਤ ਦੇ ਵਿੱਚ।
ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ, ਉਹਨਾਂ ਨੇ ਵੀ ਦਰਅਸਲ ਦੇ ਵਿੱਚ ਆਪਣੇ ਪੈਰ ਜਮਾ ਲਏ ਨੇ ਔਰ Bikram Singh Majithia ਨੂੰ ਕਹਿੰਦਾ ਹੁਣ ਜੇਲ੍ਹ ਦੇ ਵਿੱਚੋਂ ਨਹੀਂ ਨਿਕਲਣ ਦੇਵਾਂਗੇ, ਕਿਉਂਕਿ ਕੱਲ ਵੀ ਸੁਖਬੀਰ ਸਿੰਘ ਬਾਦਲ ਨਾਭਾ ਦੇ ਵਿੱਚ ਜਾ ਕੇ ਆਉਂਦੇ ਨੇ, ਪਰ ਨਾਭੇ ਦੀ ਜੇਲ੍ਹ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਸਾਲਾ ਬੰਦ ਹੈ, ਉਹਦੇ ਤੱਕ ਨਹੀਂ ਪਹੁੰਚਦੇ। ਪਰ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਮੈਚ ਪੂਰਾ ਫਸ ਗਿਆ। ਇੱਕ ਪਾਸੇ ਭਗਵੰਤ ਮਾਨ ਸਾਹਿਬ ਪੱਕੇ ਪੈਰਾਂ ਤੇ ਹੋ ਕੇ ਕਹਿੰਦਾ ਅਸੀਂ ਚੱਕ ਲਿਆ ਮਜੀਠੀਆ ਤੇ ਹੁਣ ਇਹਨੂੰ ਬਾਹਰ ਨਹੀਂ ਆਉਣ ਦਿੰਦੇ, ਔਰ ਦੂਜੇ ਪਾਸੇ ਨਾਭਾ ਦੀ ਜੇਲ੍ਹ ਦੇ ਵਿੱਚ ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਜਿਹੜਾ ਕਿ ਉਹਦੇ ਨਾਲ ਬੰਦੇ ਬੰਦ ਕੀਤੇ ਸੀ ਬਿਕਰਮ ਮਜੀਠੀਆ ਸੈੱਲ ਦੇ ਵਿੱਚ, ਉਹਨਾਂ ਤੋਂ ਵੀ ਉਹਨੂੰ ਬਹੁਤ ਵੱਡਾ ਖਤਰਾ। ਕਿਸੇ ਵੇਲੇ ਵੀ ਖਬਰ ਆ ਸਕਦੀ ਹੈ ਕਿ ਬਿਕਰਮ ਮਜੀਠੀਆ ਦੇ ਨਾਲ ਕੁੱਟਮਾਰ ਹੋ ਗਈ ਹੈ ਜਾਂ ਫਿਰ ਉਹਦੇ ਉੱਤੇ ਕੋਈ ਵੀ ਹਮਲਾ ਹੋ ਚੁੱਕਿਆ ਹੈ, ਕਿਉਂਕਿ ਜਿਹੜੇ ਉਸ ਦੇ ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਦੇ ਵਕੀਲ ਨੇ ਹੀ ਦੱਸਿਆ, ਉਹਨੇ ਕਿਹਾ ਕਿ ਭਾਈ ਉਸ ਜੇਲ੍ਹ ਦੇ ਵਿੱਚ ਸਾਰੇ ਦੇ ਸਾਰੇ ਹੀ ਗੈਂਗਸਟਰ ਬੰਦ ਨੇ। ਔਰ ਹੁਣ Bikram Singh Majithia ਆਪਣੀ ਯਾਨੀ ਜਿਹੜਾ ਤੜੀ ਜਮਾਉਣ ਵਾਲਾ, ਮੁੱਛਾਂ ਨੂੰ ਤਾਂ ਐਂ ਕਰਕੇ ਦੇਣ ਵਾਲਾ, ਉਹ ਬਿਕਰਮ ਮਜੀਠੀਆ ਟੁੱਟ ਚੁੱਕਿਆ ਜੇਲ੍ਹ ਦੇ ਅੰਦਰ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ, ਉਹਨਾਂ ਨੇ ਵੀ ਸਹੁੰ ਪਾ ਦਿੱਤੀ ਹੈ, ਕਹਿੰਦੇ ਹੁਣ Bikram Singh Majithia ਨੂੰ ਤੁਸੀਂ ਕਢਾਉਣ ਤੇ ਜ਼ੋਰ ਲਾ ਲਓ ਤੇ ਅਸੀਂ ਇਹਨੂੰ ਨਿਕਲਣ ਨਹੀਂ ਦਿੰਦੇ ਹੈਗੇ, ਕਿਉਂਕਿ ਪੰਜਾਬ ਦੇ ਲੋਕਾਂ ਦਾ ਜਿਹੜਾ ਸਰਵੇ ਹੈ, ਪੰਜਾਬ ਦੇ ਲੋਕ ਕਹਿ ਰਹੇ ਨੇ, ਕਹਿੰਦੇ Bikram Singh Majithia ਜੇਕਰ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ ਤਾਂ ਪੰਜਾਬ ਦਾ ਮਾਹੌਲ ਵੱਡੇ ਪੱਧਰ ਦੇ ਉੱਤੇ ਖਰਾਬ ਹੋ ਸਕਦਾ, ਕਿਉਂਕਿ ਇਹਨਾਂ ਨੇ ਜਿੰਨਾ ਵੀ ਫੈਲਾਇਆ ਅੱਜ ਤੱਕ ਗੈਂਗਸਟਰਵਾਦ ਫੈਲਾਇਆ ਜਾਂ ਫਿਰ ਵੱਡੇ ਪੱਧਰ ਦੇ ਉੱਤੇ ਚਿੱਟੇ ਦੀ ਤਸਕਰੀ, ਭੁੱਕੀ ਦੀ ਤਸਕਰੀ, ਪਤਾ ਨਹੀਂ ਕਾਹਦੀ ਕਾਹਦੀ ਤਸਕਰੀ ਕੀਤੀ ਹੈ। ਬਹੁਤ ਸਾਰੀਆਂ ਤਾਂ ਖੰਡ ਦੀਆਂ ਮਿੱਲਾਂ ਵੀ ਹੜੱਪ ਗਏ ਨੇ, ਬਹੁਤ ਸਾਰੇ ਪੰਜਾਬ ਦੇ ਲੋਕਾਂ ਦਾ ਪੈਸਾ, ਯਾਨੀ ਪੰਜਾਬ ਦੇ ਲੋਕਾਂ ਦਾ ਸਿੱਧੇ ਤੌਰ ਤੇ ਕਹੀਏ ਤਾਂ ਖੂਨ ਪੀਤਾ ਇਹਨਾਂ ਲੋਕਾਂ ਨੇ, ਉਹ ਚਾਹੇ ਬਾਦਲ ਕੇ ਹੋਣ ਚਾਹੇ ਮਜੀਠੀਆ ਹੋਵੇ। ਹੁਣ Bikram Singh Majithia ਨੂੰ ਬਾਦਲ ਕੇ ਨੇ ਕੱਢਣ ਤੇ ਜ਼ੋਰ ਲਾਇਆ ਹੋਇਆ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ Bikram Singh Majithia ਨੂੰ ਕਢਾ ਸਕੀਏ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਅੱਜ ਸਮਰਥਕ ਉਤਾਰਨ ਦੀ ਰਣਨੀਤੀ ਹੈ ਪੰਜਾਬ ਦੇ ਅੰਦਰ, ਉਹ ਵੀ ਫੇਲ ਕਰ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ। ਔਰ ਦੂਜੇ ਪਾਸੇ ਪੰਜਾਬ ਦੇ ਲੋਕ ਪੰਜਾਬ ਦੇ ਲੋਕ ਵੀ ਟੁੱਟ ਕੇ ਪੈ ਗਏ ਨੇ, ਕਿਉਂਕਿ ਪੰਜਾਬ ਦੇ ਵਿੱਚ ਬੋਲਬਾਲਾ ਹੁਣ ਇਹਨਾਂ ਦਾ ਨਹੀਂ ਹੈ, ਨਾ ਹੀ ਪੰਜਾਬ ਦੇ ਲੋਕ ਇਹਨਾਂ ਨੂੰ ਪਸੰਦ ਕਰਦੇ ਨੇ, ਕਿਉਂਕਿ ਪੰਜਾਬ ਦੇ ਲੋਕਾਂ ਦਾ ਜਿਹੜਾ ਸਭ ਤੋਂ ਵੱਡਾ ਪਰਿਣਾਮ ਇਹਨਾਂ ਨੇ ਲੁਧਿਆਣੇ ਦੀਆਂ ਚੋਣਾਂ ਦੇ ਵਿੱਚ ਦੇਖਿਆ, ਉੱਥੇ ਆ ਕੇ ਪਤਾ ਚੱਲ ਗਿਆ ਸੀ ਕਿ ਅਕਾਲੀ ਦਲ ਦੀ ਛਵੀ ਪੰਜਾਬ ਦੇ ਅੰਦਰ ਕੀ ਹੈ, ਕਿਉਂਕਿ ਜਿਮਨੀ ਚੋਣ ਦੇ ਵਿੱਚ ਪੰਜਾਹ ਹਜ਼ਾਰ ਸਿੱਖਾਂ ਦੀ ਵੋਟ ਸੀ ਲੁਧਿਆਣੇ ਦੇ ਵਿੱਚ, ਉੱਥੋਂ ਇਹਨਾਂ ਨੂੰ ਕੀ ਆਉਂਦਾ ਅੱਠ ਹਜ਼ਾਰ ਵੋਟ, ਯਾਨੀ ਸਿੱਧੇ ਤੌਰ ਦੇ ਉੱਤੇ ਧੋਤੇ ਮੂੰਹ ਚਪੇੜ ਵੱਜੀ ਹੈ। ਪਰ ਅੱਜ ਜਿਹੜਾ ਪੰਜਾਬ ਦੇ ਅੰਦਰ ਇਹਨਾਂ ਨੇ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਨੂੰ ਲੱਗੇ ਕਿ ਅਕਾਲੀ ਦਲ ਦੇ ਵਰਕਰ ਉਤਰ ਆਏ ਨੇ, ਦਰਅਸਲ ਦੇ ਵਿੱਚ ਦੋ ਚਾਰ ਬੰਦੇ ਹਰ ਬੰਦੇ ਦੇ ਨਾਲ ਹੁੰਦੇ ਨੇ, ਪਰ ਨਾ ਕੋਈ ਅਕਾਲੀ ਦਲ ਦਾ ਵਰਕਰ ਹੈ ਔਰ ਨਾ ਹੀ ਪੰਜਾਬ ਦੇ ਵਿੱਚੋਂ ਕੋਈ ਮਾਂ, ਨਾ ਭੈਣ, ਨਾ ਬਜ਼ੁਰਗ, ਨਾ ਬੱਚਾ, ਕੋਈ ਵੀ ਨਹੀਂ ਹੈ। ਹਾਂ, ਜਿਹੜੀ ਮਾਨ ਸਰਕਾਰ ਹੈ ਇਹਨਾਂ ਦੇ ਹੱਕ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਉਪਰਾਲਾ ਕੀਤਾ ਲੋਕਾਂ ਨੇ, ਕਿਉਂਕਿ ਲੋਕ ਜਿਹੜੇ ਵਿਰੁੱਧ ਸੀ ਭਗਵੰਤ ਮਾਨ ਦੇ, ਉਹ ਵੀ ਅੱਜ ਹੱਕ ਦੇ ਵਿੱਚ ਖੜੇ ਨੇ, ਕਿਉਂਕਿ ਭਗਵੰਤ ਮਾਨ ਸਰਕਾਰ ਲੋਕਾਂ ਦੇ ਕਹਿਣ ਤੇ ਚੱਲੀ ਹੈ। ਨਾ ਤਾਂ ਹੁਣ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦਾ ਔਰ ਨਾ ਹੀ ਇਹ ਬਾਦਲ ਪਰਿਵਾਰ ਉਹਨੂੰ ਕਢਵਾ ਸਕਦਾ, ਕਿਉਂਕਿ ਉਹਦੀਆਂ ਤਾਂ ਡਿਬਰੂਗੜ੍ਹ ਦੀਆਂ ਤਿਆਰੀਆਂ ਕਰ ਰਹੀ ਹੈ ਪੰਜਾਬ ਦੀ ਸਰਕਾਰ। ਪੰਜਾਬ ਦੇ ਲੋਕ ਕਹਿ ਰਹੇ ਨੇ, ਕਹਿੰਦੇ ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰੋ, ਕਿਉਂਕਿ ਬਹੁਤ ਸਾਰੇ ਲੋਕ ਪੰਜਾਬ ਦੇ ਪਹਿਲੇ ਹੀ ਬੰਦ ਨੇ। ਤਾਂ ਬਿਕਰਮ ਮਜੀਠੀਆ ਦਾ ਪੰਜਾਬ ਦਾ ਬਹੁਤ ਵੱਡਾ ਤਸਕਰ, ਪੰਜਾਬ ਦੇ ਬਹੁਤ ਜ਼ਿਆਦਾ ਲੋਕਾਂ ਨੂੰ ਮਾਰਨ ਵਾਲਾ ਬੰਦਾ, ਯਾਨੀ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਇਹਦੇ ਉੱਤੇ ਬਹੁਤ ਵੱਡੇ ਦੋਸ਼ ਲੱਗੇ ਨੇ, ਹੋਰ ਵੀ ਹਲੇ ਲੱਗਣੇ ਬਾਕੀ ਨੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।